ਬਿਕਰਮ ਮਜੀਠੀਆ ਨੂੰ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਕੋਰਟ ਦਾ ਫੈਸਲਾ ਹੈ, ਕੋਰਟ ਨੇ ਜੋ ਫੈਸਲਾ ਦਿੱਤਾ ਹੈ ਉਹ ਸਭ ਨੂੰ ਪ੍ਰਵਾਨ ਹੁੰਦਾ ਹੈ। ਬਿਕਰਮ ਮਜੀਠੀਆ ਨੂੰ ਬੇਤੁਕੀ ਗੱਲ ਨਹੀਂ ਕਰਨੀ ਚਾਹੀਦੀ। ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦਾ। ਵਿਧਾਇਕ ਕਲਸੀ ਬਟਾਲਾ ਵਿਖੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਆਏ ਸਨ।
ਬਿਲਕੁਲ ਜੀ, ਨਗਰ ਨਿਗਮ ਦੇ ਸਾਹਮਣੇ ਜਿਹੜਾ ਚੌਂਕ ਖੁੱਲਾ ਕੀਤਾ ਗਿਆ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੇ ਮੈਂ ਬੇਨਤੀ ਕੀਤੀ, ਬੁਲਾਇਆ ਔਰ ਉਹਨਾਂ ਨੇ ਮੇਰੀ ਗੱਲ ਮੰਨੀ। ਅੱਜ ਜਿਹੜਾ ਬਟਾਲੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ, ਇਹ ਚੌਂਕ ਖੁੱਲਣ ਦੇ ਨਾਲ ਉਹ ਵੀ ਨਿਜਾਤ ਮਿਲੂਗੀ। ਔਰ ਉਹਦੇ ਨਾਲ ਇਹ ਰੋਡ ਜਿਹੜਾ ਸੀ ਹੁਣ ਨਵਾਂ ਉਸਾਰੀ 'ਚ ਵੀ ਲੈ ਕੇ ਆਉਣਾ ਸੀ, ਅੱਜ ਇਸ ਰੋਡ ਦਾ ਉਦਘਾਟਨ ਕੀਤਾ ਗਿਆ। ਜਿਹੜੀ ਸੀਮਿੰਟਡ ਸੜਕ ਬਣੂਗੀ, ਪੰਜ ਸਾਲ ਦੀ ਗਰੰਟੀ ਹੋਊਗੀ, ਜੇ ਟੁੱਟਦੀ ਵੀ ਹੈ ਤੇ ਉਹਦਾ ਠੇਕੇਦਾਰ ਜ਼ਿੰਮੇਵਾਰ ਹੋਊਗਾ। ਪਰ ਮੈਨੂੰ ਮਾਣ ਹੈ, ਐਸਾ ਜਿਹੜਾ ਕੰਮ ਪਹਿਲੀ ਵਾਰੀ ਹੋ ਰਿਹਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ। ਦੇਖੋ, ਮੈਂ ਇੱਕੋ ਗੱਲ ਕਹੂੰਗਾ ਆਪਣੇ ਮਜੀਠੀਆ ਸਾਹਿਬ ਨੂੰ ਵੀ ਇਹ ਢਾਹ ਸਾਰ ਜ਼ਿੰਦਗੀ ਦਾ ਦਸਤੂਰ ਹੈ, ਪਰ ਬੰਦੇ ਨੂੰ ਇੰਨਾ ਵੀ ਹੰਕਾਰ 'ਚ ਨਹੀਂ ਆਉਣਾ ਚਾਹੀਦਾ ਵੀ ਆਪਣੇ ਆਪ ਤੋਂ ਇਹ ਵੀ ਨਾ ਪਤਾ ਲੱਗੇ ਵੀ ਆਪਾਂ ਗੱਲਾਂ ਕਿਹੜੀਆਂ ਕਹਿ ਰਹੇ ਹਾਂ। ਮੈਂ ਤੇ ਹੈਰਾਨ ਆ, ਕੋਰਟ ਦਾ ਫੈਸਲਾ, ਕੋਰਟ ਨੇ ਆਪਣੀ ਜੱਜਮੈਂਟ ਦੇਣੀ ਆ ਦੇ ਕੇ, ਪਰ ਜੇ ਇਹੋ ਜੀਆਂ ਗੱਲਾਂ ਅਨਾਬ ਸ਼ਨਾਬ ਆਪਾਂ ਬੋਲੀ ਜਾਈਏ, ਮੈਂ ਤਾਂ ਦੇਖ ਕੇ ਹੈਰਾਨ ਆ ਵੀ ਆ ਤੁਸੀਂ ਵੇਖੋ ਲੋਕ ਕੀ ਜੱਜਮੈਂਟ ਕਰਦੇ। ਲੋਕ ਜੱਜਮੈਂਟ ਕਰਦੇ ਵੀ ਯਾਰ ਕਿਹੜਾ ਲੀਡਰ ਆ ਜਿਹੜਾ ਸਾਡੇ ਲਈ ਸੁਹਿਰਦ ਆ, ਕਿਹੜਾ ਲੀਡਰ ਆ ਜਿਹੜਾ ਸਾਡੇ ਲਈ ਕੰਮ ਕਰ ਰਿਹਾ। ਇਹੋ ਜੀਆਂ ਬਿਆਨਬਾਜ਼ੀਆਂ, ਇਹੋ ਜੀਆਂ ਤੁਕਾਂਬਾਜ਼ੀਆਂ ਨੂੰ ਲੋਕ ਬਰਦਾਸ਼ਤ ਨਹੀਂ ਕਰਦੇ, ਪਸੰਦ ਨਹੀਂ ਕਰਦੇ। ਆ ਅਸੀਂ ਆ ਆਪਾਂ ਗਰਾਊਂਡ ਤੇ ਕੰਮ ਕਰ ਰਹੇ ਆ ਆਪਣਾ, ਸਾਨੂੰ ਵੀ ਕਈ ਇਹੋ ਜਿਹੇ ਭੰਡਦੇ ਨੇ, ਰੌਲਾ ਪਾਉਂਦੇ ਨੇ, ਪਰ ਆਪਾਂ ਆਪਣੀ ਲਕੀਰ ਲੰਮੀ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਅੱਜ ਇਹ ਗੱਲ ਮੈਂ ਮਾਣ ਨਾਲ ਕਹਿ ਸਕਦਾ ਵੀ ਮੇਰੇ ਬਟਾਲੇ ਦੇ ਲੋਕ ਇਹ ਗੱਲ ਕਹਿੰਦੇ ਨੇ ਵੀ ਵਾਕਿਆ ਯਾਰ ਜੇ ਕੋਈ ਕੰਮ ਕਰ ਰਿਹਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਆ। ਹੁਣ ਦਸ ਦਸ ਲੱਖ ਦੇ ਕਾਰਡ ਬਣ ਰਹੇ ਨੇ, ਕਿੰਨਾਂ ਦੀ ਸਹੂਲਤ ਵਾਸਤੇ ਆ? ਲੋਕਾਂ ਦੀ। ਛੇ ਸੌ ਯੂਨਿਟ ਫ੍ਰੀ ਕਰਤਾ ਆਮ ਆਦਮੀ ਪਾਰਟੀ ਨੇ, ਕਿੰਨਾਂ ਵਾਸਤੇ? ਲੋਕਾਂ ਦੀ ਸਹੂਲਤ ਵਾਸਤੇ ਕਰਤਾ। ਮੁਹੱਲਾ ਕਲੀਨਿਕ ਬਣਾ ਰਹੀ ਹੈ, ਕਿੰਨਾਂ ਦੀ ਸਹੂਲਤ ਵਾਸਤੇ? ਲੋਕਾਂ ਦੀ ਸਹੂਲਤ ਵਾਸਤੇ। ਇਹ ਜੇ ਕੋਈ ਬੰਦਾ ਕਵੇ ਵੀ ਮੈਂ ਅਨਾਬ ਸ਼ਨਾਬ ਬੋਲ ਕੇ, ਬਿਆਨਬਾਜ਼ੀਆਂ ਦੇ ਕੇ ਮੈਂ ਲੀਡਰ ਬਣ ਜਾਵਾਂ, ਇਹ ਚੀਜ਼ਾਂ ਲੋਕਾਂ ਨੇ ਪੁਰਾਣੀਆਂ ਅਜਮਾ ਚੁੱਕੇ ਨੇ। ਲੋਕ ਅੱਜ ਲੀਡਰ ਉਹਨੂੰ ਮੰਨਦੇ ਨੇ ਜਿਹੜਾ ਉਹਨਾਂ ਲਈ ਕੰਮ ਕਰਦਾ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਆਪਣੇ ਚਾਰਾਂ ਸਾਲਾਂ ਦਾ ਟਾਈਮ ਜਿਹੜਾ ਹੋਇਆ ਰਾਤ ਦਿਨ ਮਿਹਨਤ ਕੀਤੀ। ਕਿਹਨਾਂ ਵਾਸਤੇ? ਪੰਜਾਬ ਦੇ ਭਵਿੱਖ ਵਾਸਤੇ। ਕਿਹਨਾਂ ਵਾਸਤੇ? ਪੰਜਾਬ ਨੂੰ ਤਰੱਕੀ 'ਚ ਲੈ ਕੇ ਜਾਣ ਵਾਸਤੇ। ਅੱਜ ਸੱਤਰ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਨੇ ਸਰਕਾਰ ਨੇ। ਕੋਈ ਬਾਂਹ ਖੜੀ ਕਰਕੇ ਕਹਦੇ ਵੀ ਕਿਸੇ ਦਾ ਚਾਹ ਦਾ ਕੱਪ ਵੀ ਲੱਗਾ ਹੋਵੇ। ਇਹ ਹੁੰਦੀ ਹੈ ਸਰਕਾਰਾਂ, ਇਹ ਹੁੰਦਾ ਇਮਾਨਦਾਰੀ ਦਾ ਕੰਮ, ਔਰ ਲੋਕਾਂ ਨੂੰ ਪ੍ਰਤੱਖ ਪਤਾ ਕਿਹੜਾ ਕੰਮ ਕਰ ਰਿਹਾ, ਕਿਹੜਾ ਬਿਆਨਬਾਜ਼ੀਆਂ ਕਰਕੇ ਆਪਣਾ ਸਾਰ ਰਿਹਾ ਔਰ ਕਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਰਿਹਾ।